ਮੇਰਾ ਪਤੀ ਇੱਕ ਡਾਕਟਰ ਸੀ। ਉਹ ਰੋਜ਼ ਰਾਤ ਨੂੰ ਮੈਨੂੰ ਇੱਕ ਇੰਜੈਕਸ਼ਨ ਲਗਾ ਦਿੰਦਾ, ਜਿਸ ਨਾਲ ਮੇਰੀ ਸਾਰੇ ਦਿਨ ਦੀ ਥਕਾਨ ਉਤਰ ਜਾਂਦੀ ਅਤੇ ਮੈਂ ਚੰਗੀ ਨੀਂਦ ਸੌਂ ਜਾਇਆ ਕਰਦੀ। ਇੱਕ ਦਿਨ ਸਫਾਈ ਕਰਦੇ ਹੋਏ ਇੰਜੈਕਸ਼ਨ ਮੇਰੇ ਹੱਥਾਂ 'ਚੋਂ ਡਿੱਗ ਕੇ ਟੁੱਟ ਗਿਆ। ਪਤੀ ਦੀ ਡਾਂਟ ਤੋਂ ਬਚਣ ਦੇ ਲਈ ਮੈਂ ਉਸ ਇੰਜੈਕਸ਼ਨ ਵਿੱਚ ਪਾਣੀ ਭਰ ਕੇ ਰੱਖ ਦਿੱਤਾ। ਰਾਤ ਨੂੰ ਉਸਨੇ ਉਹੀ ਪਾਣੀ ਵਾਲਾ ਇੰਜੈਕਸ਼ਨ ਮੈਨੂੰ ਲਗਾ ਦਿੱਤਾ ਅਤੇ ਕਮਰੇ ਤੋਂ ਬਾਹਰ ਚਲਾ ਗਿਆ। ਮੈਨੂੰ ਨੀਂਦ ਨਹੀਂ ਆਈ ਤਾਂ ਮੈਂ ਉਸਨੂੰ ਲੱਭਦੀ ਹੋਈ ਬਾਹਰ ਚਲੀ ਆਈ ਅਤੇ ਫਿਰ ਅਚਾਨਕ ਮੇਰੇ ਵਿਆਹ ਨੂੰ ਅਜੇ 2 ਹਫ਼ਤੇ ਗੁਜ਼ਰੇ ਸੀ ਕਿ ਮੇਰੇ ਸਰੀਰ ਵਿੱਚ ਇੱਕ ਅਜੀਬ ਜਿਹਾ ਦਰਦ ਸ਼ੁਰੂ ਹੋ ਗਿਆ। ਇਹ ਅਜੀਬ ਜਿਹਾ ਦਰਦ ਸ਼ਾਮ ਹੁੰਦੇ ਹੀ ਸ਼ੁਰੂ ਹੋ ਜਾਂਦਾ, ਪਰ ਸਵੇਰ ਹੁੰਦੀ ਤਾਂ ਇਹ ਦਰਦ ਖਤਮ ਹੋ ਜਾਂਦਾ। ਸਾਰਾ ਦਿਨ ਮੈਨੂੰ ਦਰਦ ਨਹੀਂ ਹੁੰਦਾ ਸੀ। ਮੈਂ ਬਹੁਤ ਹੈਰਾਨ ਹੁੰਦੀ ਸੀ ਕਿ ਆਖਿਰ ਇਹ ਕਿੱਦਾਂ ਦਾ ਦਰਦ ਹੈ ਜੋ ਸਿਰਫ ਰਾਤ ਨੂੰ ਹੀ ਹੁੰਦਾ ਹੈ ਅਤੇ ਦਿਨ ਦੇ ਵਕਤ ਇੱਦਾਂ ਦਾ ਮਹਿਸੂਸ ਹੁੰਦਾ ਸੀ ਜਿੱਦਾਂ ਦਰਦ ਹੋਇਆ ਹੀ ਨਾ ਹੋਵੇ। ਮੇਰਾ ਨਾਮ ਮੀਨਾ ਹੈ। ਮੇਰੇ ਪਤੀ ਇੱਕ ਡਾਕਟਰ ਸੀ, ਪਰ ਮੈਂ ਕਦੇ ਵੀ ਆਪਣੀ ਇਹ ਪ੍ਰੋਬਲਮ ਪਤੀ ਨੂੰ ਨਹੀਂ ਦੱਸੀ, ਕਿਉਂਕਿ ਮੈਂ ਜਿਸ ਖਾਨਦਾਨ ਤੋਂ ਆਈ ਸੀ, ਉੱਥੇ ਡਾਕਟਰਾਂ ਨੂੰ ਬਹੁਤ ਬੁਰਾ ਸਮਝਿਆ ਜਾਂਦਾ ਸੀ। ਮੇਰੀ ਮੰਮੀ ਦਾ ਇਹ ਕਹਿਣਾ ਸੀ ਕਿ ਇਹ ਡਾਕਟਰ ਇਨਸਾਨਾਂ ਨੂੰ ਦਵਾਈਆਂ ਦੇ ਨਾਮ 'ਤੇ ਕੈਮੀਕਲ ਖਵਾਉਂਦੇ ਹੈ, ਜਿਸ ਨਾਲ ਉਹਨਾਂ ਦਾ ਸਰੀਰ ਖਰਾਬ ਹੋ ਜਾਂਦਾ ਹੈ। ਮੇਰੀ ਮਾਂ ਤਾਂ ਮੇਰਾ ਵਿਆਹ ਕਿਸੇ ਡਾਕਟਰ ਦੇ ਨਾਲ ਕਰਨ ਲਈ ਤਾਂ ਤਿਆਰ ਹੀ ਨਹੀਂ ਸੀ, ਪਰ ਉਹ ਬਹੁਤ ਅਮੀਰ ਸੀ, ਇਸ ਕਰਕੇ ਮੰਮੀ ਨੇ ਹਾਂ ਕਰ ਦਿੱਤੀ। ਵਿਆਹ ਤੋਂ ਬਾਅਦ ਸਭ ਕੁਝ ਚੰਗਾ ਸੀ, ਪਰ ਫਿਰ ਅਚਾਨਕ ਇੱਕ ਰਾਤ ਨੂੰ ਮੇਰੇ ਸਰੀਰ ਵਿੱਚ ਦਰਦ ਹੋਣ ਲੱਗਾ। ਸਾਰਾ ਦਿਨ ਮੈਨੂੰ ਦਰਦ ਦਾ ਥੋੜ੍ਹਾ ਜਿਹਾ ਵੀ ਅਹਿਸਾਸ ਨਹੀਂ ਹੁੰਦਾ ਸੀ। ਮੈਂ ਬਿਲਕੁਲ ਠੀਕ ਹੁੰਦੀ ਅਤੇ ਸ਼ਾਮ ਹੁੰਦੇ ਹੀ ਇੰਨੀ ਤਕਲੀਫ ਵੱਧ ਜਾਇਆ ਕਰਦੀ ਕਿ ਉੱਠਣਾ ਵੀ ਮੁਸ਼ਕਿਲ ਹੋ ਜਾਂਦਾ ਸੀ। ਮੇਰਾ ਪਤੀ ਬਹੁਤ ਹੀ ਚੰਗਾ ਇਨਸਾਨ ਸੀ। ਉਹ ਮੇਰਾ ਬਹੁਤ ਖਿਆਲ ਰੱਖਿਆ ਕਰਦਾ। ਇੱਕ ਦਿਨ ਮੇਰੇ ਪਤੀ ਮੇਰੇ ਕੋਲ ਆਏ ਤੇ ਉਹਨਾਂ ਨੇ ਮੈਨੂੰ ਕਿਹਾ ਕਿ ਘਬਰਾ ਨਾ, ਮੈਂ ਤੇਰਾ ਇਲਾਜ ਕਰਾਂਗਾ ਅਤੇ ਤੂੰ ਫਿਰ ਪਹਿਲਾਂ ਦੀ ਤਰ੍ਹਾਂ ਬਿਲਕੁਲ ਠੀਕ ਹੋ ਜਾਵੇਂਗੀ। ਮੈਂ ਤਾਂ ਪਰੇਸ਼ਾਨ ਸੀ, ਕਿਉਂਕਿ ਮੇਰਾ ਤਾਂ ਡਾਕਟਰਾਂ ਉੱਤੇ ਯਕੀਨ ਹੀ ਨਹੀਂ ਸੀ। ਮੇਰੇ ਪਤੀ ਇਹ ਗੱਲ ਕਹਿ ਕੇ ਚਲੇ ਗਏ ਸੀ ਅਤੇ ਮੈਂ ਸਾਰਾ ਦਿਨ ਇਸੇ ਬਾਰੇ ਵਿੱਚ ਸੋਚਦੀ ਰਹੀ ਕਿ ਨਾ ਜਾਣੇ ਮੇਰੇ ਪਤੀ ਮੈਨੂੰ ਕਿਹੜੀ ਦਵਾਈ ਦੇਣਗੇ। ਰਾਤ ਹੋਈ ਤਾਂ ਮੇਰਾ ਪਤੀ ਕਮਰੇ ਵਿੱਚ ਵਾਪਸ ਆਇਆ ਤੇ ਮੈਨੂੰ ਆ ਕੇ ਕਹਿਣ ਲੱਗਾ ਕਿ ਮੈਂ ਤੇਰੇ ਲਈ ਇਹ ਇੰਜੈਕਸ਼ਨ ਲਿਆਇਆ ਹਾਂ। ਇਸ ਨਾਲ ਤੇਰੀ ਤਬੀਅਤ ਠੀਕ ਹੋ ਜਾਵੇਗੀ। ਮੈਂ ਪਹਿਲਾਂ ਤਾਂ ਘਬਰਾ ਗਈ, ਪਰ ਫਿਰ ਮੇਰੇ ਪਤੀ ਨੇ ਮੈਨੂੰ ਤਸੱਲੀ ਦਿੱਤੀ ਅਤੇ ਕਿਹਾ ਕਿ ਸਭ ਕੁਝ ਠੀਕ ਹੋ ਜਾਵੇਗਾ। ਫਿਰ ਮੈਂ ਉਸਦੀ ਗੱਲ ਮੰਨ ਲਈ ਤੇ ਇੰਜੈਕਸ਼ਨ ਲਗਾਉਣ ਦੇ ਲਈ ਰਾਜ਼ੀ ਹੋ ਗਈ। ਇੰਜੈਕਸ਼ਨ ਲਗਾਉਣ ਤੋਂ ਬਾਅਦ ਤਾਂ ਦਰਦ ਜਿਵੇਂ ਜੜ੍ਹ ਤੋਂ ਹੀ ਖਤਮ ਹੋ ਗਿਆ ਹੋਵੇ ਅਤੇ ਫਿਰ ਮੈਨੂੰ ਸਕੂਨ ਨਾਲ ਨੀਂਦ ਦਾ ਵੀ ਅਹਿਸਾਸ ਹੋਣ ਲੱਗਾ। ਮੈਨੂੰ ਨਹੀਂ ਪਤਾ ਲੱਗਿਆ ਕਿ ਫਿਰ ਕੀ ਹੋਇਆ, ਕਿਉਂਕਿ ਮੈਂ ਤਾਂ ਸੌਂ ਚੁੱਕੀ ਸੀ। ਜਦੋਂ ਅਗਲੀ ਸਵੇਰ ਮੇਰੀ ਅੱਖ ਖੁੱਲ੍ਹੀ ਤਾਂ ਮੈਂ ਬਹੁਤ ਹੀ ਚੰਗਾ ਮਹਿਸੂਸ ਕਰ ਰਹੀ ਸੀ ਅੱਜ ਬਹੁਤ ਦਿਨਾਂ ਦੇ ਬਾਅਦ ਮੈਂ ਸਾਰੀ ਰਾਤ ਦੇ ਲਈ ਸੁੱਤੀ ਸੀ, ਵਰਨਾ ਤਬੀਅਤ ਦੀ ਖਰਾਬੀ ਦੇ ਕਾਰਨ ਮੇਰਾ ਸੌਣਾ ਵੀ ਮੁਸ਼ਕਿਲ ਹੋ ਗਿਆ ਸੀ। ਮੈਂ ਨਹਾ ਧੋ ਕੇ ਪੂਜਾ ਅਰਦਾਸ ਕੀਤੀ ਅਤੇ ਪਰਮਾਤਮਾ ਦਾ ਧੰਨਵਾਦ ਕੀਤਾ ਅਤੇ ਕਿਹਾ ਕਿ ਸ਼ੁਕਰ ਹੈ, ਉਸ ਇੰਜੈਕਸ਼ਨ ਦੀ ਵਜ੍ਹਾ ਨਾਲ ਕੋਈ ਗਲਤ ਅਸਰ ਨਹੀਂ ਹੋਇਆ, ਬਲਕਿ ਮੈਂ ਤਾਂ ਠੀਕ ਹੋ ਗਈ ਹਾਂ। ਸਵੇਰੇ ਮੇਰੇ ਪਤੀ ਨੇ ਮੈਨੂੰ ਮੇਰੀ ਤਬੀਅਤ ਦੇ ਬਾਰੇ ਪੁੱਛਿਆ ਤਾਂ ਮੈਂ ਉਹਨਾਂ ਨੂੰ ਕਿਹਾ ਕਿ ਹੁਣ ਮੇਰੀ ਤਬੀਅਤ ਕਾਫੀ ਬਿਹਤਰ ਹੋ ਗਈ। ਇਹ ਗੱਲ ਸੁਣ ਕੇ ਮੇਰੇ ਪਤੀ ਨੇ ਮੈਨੂੰ ਕਿਹਾ ਕਿ ਉਹ ਮੈਨੂੰ ਹਰ ਰੋਜ਼ ਰਾਤ ਨੂੰ ਇੱਕ ਇੰਜੈਕਸ਼ਨ ਲਗਾਇਆ ਕਰੇਗਾ, ਜਿਸ ਨਾਲ ਮੇਰਾ ਦਰਦ ਖਤਮ ਹੋ ਜਾਵੇ। ਇੱਦਾਂ ਹੀ ਦਿਨ ਗੁਜ਼ਰਦੇ ਜਾ ਰਹੇ ਸੀ ਅਤੇ ਇੱਕ ਸਾਲ ਹੋ ਗਿਆ ਸੀ ਮੈਨੂੰ ਉਹ ਦਵਾਈ ਇਸਤੇਮਾਲ ਕਰਦੇ ਹੋਏ। ਬਸ ਇਸ ਦਵਾਈ ਨਾਲ ਮੇਰੀ ਰਾਤ ਨੂੰ ਨੀਂਦ ਨਹੀਂ ਖੁੱਲ੍ਹਦੀ ਸੀ, ਮੈਂ ਸਵੇਰ ਨੂੰ ਹੀ ਜਾਗਦੀ ਸੀ। ਇੱਕ ਦਿਨ ਮੇਰੀ ਮੰਮੀ ਮੈਨੂੰ ਮਿਲਣ ਮੇਰੇ ਘਰ ਆ ਗਈ ਸੀ। ਮੈਂ ਪਰੇਸ਼ਾਨ ਹੋ ਗਈ ਸੀ ਕਿ ਕਿਤੇ ਮੇਰੀ ਮੰਮੀ ਉਹ ਇੰਜੈਕਸ਼ਨ ਨਾ ਦੇਖ ਲਵੇ, ਕਿਉਂਕਿ ਜੇ ਇੱਦਾਂ ਹੋ ਜਾਂਦਾ ਤਾਂ ਮੇਰੀ ਮੰਮੀ ਗੁੱਸੇ ਵਿੱਚ ਆ ਜਾਂਦੀ ਅਤੇ ਮੇਰੇ ਪਤੀ ਨੂੰ ਪੁੱਛਦੀ ਕਿ ਉਹ ਮੈਨੂੰ ਇਹ ਦਵਾਈ ਦਾ ਇੰਜੈਕਸ਼ਨ ਕਿਉਂ ਲਗਾਉਂਦਾ ਹੈ। ਮੈਂ ਸੋਚ ਰਹੀ ਸੀ ਕਿ ਕੀ ਕਰਾਂ। ਮੇਰੀ ਮੰਮੀ ਉਸੇ ਕਮਰੇ ਵਿੱਚ ਬੈਠੀ ਸੀ ਜਿੱਥੇ ਇੰਜੈਕਸ਼ਨ ਪਿਆ ਸੀ। ਫਿਰ ਮੈਂ ਇੱਕ ਤਰਕੀਬ ਸੋਚੀ। ਮੈਂ ਕਿਸੇ ਕੰਮ ਲਈ ਮੰਮੀ ਨੂੰ ਕਮਰੇ ਤੋਂ ਬਾਹਰ ਬੁਲਾਇਆ ਅਤੇ ਮੈਂ ਉਹਨਾਂ ਨੂੰ ਉੱਥੇ ਛੱਡ ਕੇ ਖੁਦ ਕਮਰੇ ਵਿੱਚ ਜਾ ਕੇ ਉਹ ਇੰਜੈਕਸ਼ਨ ਚੁੱਕ ਲਿਆ ਤੇ ਫਿਰ ਉਸਨੂੰ ਕਿਸੇ ਹੋਰ ਜਗ੍ਹਾ ਲੁਕੋ ਦਿੱਤਾ। ਮੈਂ ਬਹੁਤ ਖੁਸ਼ ਸੀ ਕਿ ਆਖਿਰਕਾਰ ਮੰਮੀ ਨੂੰ ਕੁਝ ਪਤਾ ਨਹੀਂ ਲੱਗਿਆ। ਇੱਦਾਂ ਹੀ ਦਿਨ ਗੁਜ਼ਰਦੇ ਗਏ। ਮੇਰਾ ਪਤੀ ਇਸ ਇੰਜੈਕਸ਼ਨ ਦੇ ਮਾਮਲੇ ਵਿੱਚ ਕਾਫੀ ਸੰਜੀਦਾ ਸੀ। ਜੇਕਰ ਕਦੀ ਉਸ ਦੇ ਆਉਣ ਤੋਂ ਪਹਿਲਾਂ ਮੇਰੀ ਅੱਖ ਲੱਗ ਜਾਂਦੀ ਤਾਂ ਉਹ ਰੌਲਾ ਪਾਉਣਾ ਸ਼ੁਰੂ ਕਰ ਦਿੰਦਾ। ਹਾਲਾਂਕਿ ਉਹ ਮੇਰੇ ਨਾਲ ਮੁਹੱਬਤ ਕਰਦਾ ਸੀ ਅਤੇ ਕਦੀ ਵੀ ਗੁੱਸੇ ਨਾਲ ਗੱਲ ਨਹੀਂ ਕਰਦਾ ਸੀ, ਪਰ ਗੱਲ ਜਦੋਂ ਇੰਜੈਕਸ਼ਨ ਦੀ ਹੁੰਦੀ ਤਾਂ ਗੁੱਸੇ ਵਿੱਚ ਆ ਜਾਂਦਾ। ਮੈਂ ਬਹੁਤ ਹੈਰਾਨ ਹੁੰਦੀ, ਉਹ ਇੱਦਾਂ ਕਿਉਂ ਕਰਦਾ ਹੈ। ਇਸੇ ਤਰ੍ਹਾਂ ਇੱਕ ਦਿਨ ਮੰਮੀ ਦੇ ਜਾਣ ਤੋਂ ਬਾਅਦ ਮੈਂ ਇੰਜੈਕਸ਼ਨ ਨੂੰ ਵਾਪਸ ਉਸ ਦੀ ਜਗ੍ਹਾ 'ਤੇ ਰੱਖਣ ਲੱਗੀ, ਪਰ ਜਿੱਦਾਂ ਹੀ ਮੈਂ ਉਸਨੂੰ ਉੱਥੇ ਰੱਖਿਆ, ਉਹ ਮੇਰੇ ਹੱਥੋਂ ਫਿਸਲ ਗਿਆ ਤੇ ਹੇਠਾਂ ਡਿੱਗ ਗਿਆ। ਥੋੜ੍ਹੀ ਜਿਹੀ ਇੰਜੈਕਸ਼ਨ ਦੀ ਦਵਾਈ ਹੇਠਾਂ ਡਿੱਗ ਗਈ। ਮੈਂ ਉਸਨੂੰ ਟੁੱਟਣ ਤੋਂ ਬਚਾ ਲਿਆ ਸੀ। ਮੈਂ ਬਹੁਤ ਡਰ ਗਈ ਸੀ। ਖੈਰ, ਮੈਂ ਵਾਪਸ ਉਸਨੂੰ ਉਸਦੀ ਜਗ੍ਹਾ 'ਤੇ ਰੱਖ ਦਿੱਤਾ ਅਤੇ ਫਿਰ ਆਪਣੇ ਪਤੀ ਦਾ ਇੰਤਜ਼ਾਰ ਕਰਨ ਲੱਗੀ। ਰਾਤ ਨੂੰ ਮੇਰਾ ਪਤੀ ਆਇਆ ਤਾਂ ਇੰਜੈਕਸ਼ਨ ਦੀ ਬੋਤਲ ਵਿੱਚ ਘੱਟ ਇੰਜੈਕਸ਼ਨ ਦੇਖ ਕੇ ਉਹ ਗੁੱਸੇ ਵਿੱਚ ਆ ਗਿਆ ਤੇ ਕਹਿਣ ਲੱਗਾ, "ਇਹ ਕੀ ਹੈ? ਕੀ ਕਰ ਦਿੱਤਾ ਹੈ ਤੂੰ? ਬਾਕੀ ਦਾ ਇੰਜੈਕਸ਼ਨ ਕਿੱਥੇ ਹੈ?" ਮੈਂ ਡਰ ਗਈ ਅਤੇ ਪਤੀ ਨੂੰ ਦੱਸ ਦਿੱਤਾ ਤਾਂ ਉਹ ਚੀਖਣ ਲੱਗਾ ਅਤੇ ਕਹਿਣ ਲੱਗਾ ਕਿ ਇਹ ਬੋਤਲ ਕਿੰਨੀ ਮਹਿੰਗੀ ਮਿਲਦੀ ਹੈ। ਤੈਨੂੰ ਇਸ ਗੱਲ ਦਾ ਅੰਦਾਜ਼ਾ ਵੀ ਨਹੀਂ ਹੈ। ਮੈਂ ਸਿਰਫ਼ ਤੇਰੀ ਮੁਹੱਬਤ ਵਿੱਚ ਇਹ ਬੋਤਲ ਮੰਗਵਾਉਂਦਾ ਹਾਂ ਅਤੇ ਤੈਨੂੰ ਇੰਜੈਕਸ਼ਨ ਲਗਾਉਂਦਾ ਹਾਂ। ਮੈਨੂੰ ਡਾਂਟਣ ਤੋਂ ਬਾਅਦ ਮੇਰੇ ਪਤੀ ਨੇ ਮੈਨੂੰ ਇੰਜੈਕਸ਼ਨ ਲਗਾਇਆ ਅਤੇ ਫਿਰ ਮੈਂ ਸੌਂ ਗਈ। ਜਦੋਂ ਅਗਲੀ ਸਵੇਰ ਮੈਂ ਉੱਠੀ ਤਾਂ ਬਹੁਤ ਸਕੂਨ ਸੀ, ਪਰ ਇੱਕ ਗੱਲ ਮੈਨੂੰ ਬਹੁਤ ਪਰੇਸ਼ਾਨ ਕਰ ਰਹੀ ਸੀ ਕਿ ਮੇਰੇ ਪਤੀ ਨੇ ਮੈਨੂੰ ਇਹ ਇੰਜੈਕਸ਼ਨ ਦੇ ਲਈ ਇੰਨਾ ਕਿਉਂ ਡਾਂਟਿਆ, ਪਰ ਫਿਰ ਮੈਂ ਖੁਦ ਨੂੰ ਤਸੱਲੀ ਦਿੱਤੀ ਕਿ ਸ਼ਾਇਦ ਉਹ ਮੈਨੂੰ ਬਹੁਤ ਚਾਹੁੰਦਾ ਹੈ। ਇਸੇ ਤਰ੍ਹਾਂ ਵਕਤ ਗੁਜ਼ਰਦਾ ਗਿਆ। ਦੀਵਾਲੀ ਆ ਗਈ। ਮੈਂ ਸੋਚਿਆ ਕਿ ਕਿਉਂ ਨਾ ਘਰ ਦੀ ਪੂਰੀ ਸਫਾਈ ਕਰ ਲਵਾਂ ਅਤੇ ਇਸ ਲਈ ਇੱਕ ਦਿਨ ਜਦੋਂ ਮੇਰਾ ਪਤੀ ਕੰਮ 'ਤੇ ਚਲਾ ਗਿਆ ਸੀ, ਮੈਂ ਘਰ ਦੀ ਸਾਰੀ ਸਫਾਈ ਦਾ ਸੋਚ ਲਿਆ। ਮੇਰੇ ਪਤੀ ਨੇ ਮੈਨੂੰ ਘਰ ਦੇ ਜ਼ਿਆਦਾ ਕੰਮ ਕਰਨ ਤੋਂ ਮਨ੍ਹਾ ਕਰ ਰੱਖਿਆ ਸੀ, ਇਸ ਕਰਕੇ ਨਾ ਤਾਂ ਮੈਂ ਹੋਲੀ 'ਤੇ ਸਫਾਈ ਕਰ ਸਕੀ ਅਤੇ ਨਾ ਹੀ ਨਵਰਾਤਿਆਂ 'ਤੇ। ਮੈਂ ਸਾਰੇ ਘਰ ਦੀ ਸਫਾਈ ਕੀਤੀ। ਇੱਕ ਕਮਰੇ ਦਾ ਸਮਾਨ ਦੂਸਰੇ ਕਮਰੇ ਵਿੱਚ ਰੱਖਿਆ ਅਤੇ ਫਿਰ ਉਸ ਨੂੰ ਸਾਫ਼ ਕਰਕੇ ਵਾਪਸ ਉਸੇ ਵਿੱਚ ਰੱਖ ਦਿੱਤਾ। ਹੁਣ ਆਖਰੀ ਕਮਰਾ ਬਚਿਆ ਸੀ, ਜਿਸ ਵਿੱਚ ਇੰਜੈਕਸ਼ਨ ਪਿਆ ਸੀ। ਮੈਂ ਉਸ ਕਮਰੇ ਦਾ ਸਮਾਨ ਉਠਾ ਕੇ ਦੂਸਰੇ ਕਮਰੇ ਵਿੱਚ ਰੱਖਿਆ, ਪਰ ਫਿਰ ਇੱਕ ਇੱਦਾਂ ਦਾ ਵਾਕਿਆ ਹੋਇਆ ਜਿਸ ਉੱਤੇ ਮੈਂ ਕੰਬ ਕੇ ਰਹਿ ਗਈ। ਜਿੱਦਾਂ ਹੀ ਮੈਂ ਉਸ ਇੰਜੈਕਸ਼ਨ ਦੀ ਬੋਤਲ ਨੂੰ ਫੜਿਆ ਤੇ ਰੱਖਣ ਲੱਗੀ ਸੀ, ਉਹ ਮੇਰੇ ਹੱਥੋਂ ਛੁੱਟ ਗਈ ਤੇ ਜ਼ਮੀਨ 'ਤੇ ਡਿੱਗ ਗਈ। ਮੇਰੀ ਜਾਨ ਨਿਕਲ ਗਈ ਸੀ, ਕਿਉਂਕਿ ਮੇਰੇ ਪਤੀ ਨੇ ਪਿਛਲੀ ਵਾਰ ਮੈਨੂੰ ਬਹੁਤ ਡਾਂਟਿਆ ਸੀ। ਇੰਜੈਕਸ਼ਨ ਦੀ ਬੋਤਲ ਜ਼ਮੀਨ 'ਤੇ ਡਿੱਗੀ, ਪਰ ਟੁੱਟੀ ਨਹੀਂ ਸੀ, ਬਲਕਿ ਬਹੁਤ ਸਾਰੀ ਦਵਾਈ ਵਹਿ ਗਈ ਸੀ। ਮੇਰੇ ਸਰੀਰ 'ਚੋਂ ਜਿੱਦਾਂ ਰੂਹ ਨਿਕਲ ਗਈ ਸੀ। ਜੇ ਮੇਰੇ ਪਤੀ ਨੂੰ ਪਤਾ ਲੱਗਦਾ ਤਾਂ ਕੀ ਹੋਵੇਗਾ? ਇਹ ਸੋਚ-ਸੋਚ ਕੇ ਮੈਂ ਪਰੇਸ਼ਾਨ ਹੁੰਦੀ ਜਾ ਰਹੀ ਸੀ। ਕਾਫ਼ੀ ਦੇਰ ਤੱਕ ਸੋਚਦੀ ਰਹੀ ਕਿ ਕੀ ਕਰਾਂ, ਕਿਉਂਕਿ ਵਾਪਸ ਆ ਕੇ ਮੇਰੇ ਪਤੀ ਤਾਂ ਮੇਰੇ ਉੱਤੇ ਹੀ ਬਹੁਤ ਗੁੱਸਾ ਕਰਨਗੇ। ਫਿਰ ਮੈਂ ਇੱਕ ਪਲਾਨ ਬਣਾ ਲਿਆ। ਮੈਂ ਉਸ ਇੰਜੈਕਸ਼ਨ ਦੀ ਬੋਤਲ ਵਿੱਚ ਪਾਣੀ ਭਰ ਦਿੱਤਾ ਅਤੇ ਉਸ ਨੂੰ ਓਨੀ ਹੀ ਭਰ ਦਿੱਤੀ ਜਿੰਨੀ ਕਿ ਪਹਿਲਾਂ ਸੀ। ਹੁਣ ਮੈਨੂੰ ਸਕੂਨ ਸੀ, ਕਿਉਂਕਿ ਉਹ ਦਵਾਈ ਵਰਗੀ ਹੀ ਲੱਗ ਰਹੀ। ਜਦੋਂ ਰਾਤ ਨੂੰ ਪਤੀ ਆਇਆ ਤਾਂ ਉਸ ਨੂੰ ਨਹੀਂ ਪਤਾ ਲੱਗਿਆ ਕਿ ਇਸ ਇੰਜੈਕਸ਼ਨ ਵਿੱਚ ਦਵਾਈ ਨਹੀਂ ਹੈ, ਬਲਕਿ ਪਾਣੀ ਹੈ। ਇੰਜੈਕਸ਼ਨ ਲੱਗਣ ਤੋਂ ਬਾਅਦ ਮੈਂ ਇੰਤਜ਼ਾਰ ਕਰਦੀ ਰਹੀ ਕਿ ਮੈਨੂੰ ਨੀਂਦ ਹੁਣ ਆਵੇਗੀ, ਹੁਣ ਆਵੇਗੀ, ਪਰ ਮੈਨੂੰ ਤਾਂ ਅੱਜ ਨੀਂਦ ਨਹੀਂ ਆ ਰਹੀ ਸੀ। ਮੈਂ ਕਾਫ਼ੀ ਜ਼ਿਆਦਾ ਹੈਰਾਨ ਸੀ। ਰੋਜ਼ ਇੰਜੈਕਸ਼ਨ ਲੱਗਣ ਤੋਂ ਬਾਅਦ ਸੌਂ ਜਾਇਆ ਕਰਦੀ ਸੀ, ਪਰ ਅੱਜ ਮੈਂ ਜਾਗ ਰਹੀ ਸੀ, ਪਰ ਅੱਖਾਂ ਬੰਦ ਕੀਤੇ ਹੋਏ ਲੇਟੀ ਸੀ, ਸ਼ਾਇਦ ਹੁਣ ਨੀਂਦ ਆ ਜਾਵੇ। ਫਿਰ ਅੱਧੀ ਰਾਤ ਤੋਂ ਬਾਅਦ ਪਤੀ ਬਿਸਤਰੇ ਤੋਂ ਉੱਠਿਆ ਤੇ ਕਮਰੇ ਤੋਂ ਬਾਹਰ ਚਲਾ ਗਿਆ। ਮੈਂ ਕਾਫ਼ੀ ਹੈਰਾਨ ਹੋ ਗਈ ਕਿ ਮੇਰਾ ਪਤੀ ਕਿੱਥੇ ਗਿਆ। ਮੈਂ ਸੋਚਿਆ ਕਿ ਸ਼ਾਇਦ ਵਾਸ਼ਰੂਮ ਗਿਆ ਹੈ। ਮੈਂ ਉਸਦੇ ਆਉਣ ਦਾ ਇੰਤਜ਼ਾਰ ਕਰਨ ਲੱਗੀ। ਜਦੋਂ ਜ਼ਿਆਦਾ ਦੇਰ ਤੱਕ ਉਹ ਨਾ ਆਇਆ ਤਾਂ ਮੈਂ ਪਰੇਸ਼ਾਨੀ ਨਾਲ ਉੱਠੀ ਅਤੇ ਫਿਰ ਉਸਦੇ ਪਿੱਛੇ ਕਮਰੇ ਤੋਂ ਬਾਹਰ ਨਿਕਲ ਗਈ। ਮੈਂ ਬਾਹਰ ਗਈ ਤਾਂ ਬਾਹਰ ਕੋਈ ਨਹੀਂ ਸੀ। ਮੈਂ ਹੈਰਾਨੀ ਅਤੇ ਪਰੇਸ਼ਾਨੀ ਵਿੱਚ ਵਾਪਸ ਆ ਗਈ। ਮੈਂ ਸਾਰਾ ਦਿਨ ਬਹੁਤ ਪਰੇਸ਼ਾਨ ਰਹੀ। ਇੱਕ ਦਿਨ ਫਿਰ ਰਾਤ ਨੂੰ ਮੇਰੇ ਪਤੀ ਨੇ ਮੈਨੂੰ ਇੰਜੈਕਸ਼ਨ ਦੇ ਕੇ ਸੁਵਾ ਦਿੱਤਾ, ਪਰ ਮੈਂ ਸੁੱਤੀ ਨਹੀਂ ਸੀ। ਅੱਧੀ ਰਾਤ ਨੂੰ ਉਹ ਫਿਰ ਬਿਸਤਰੇ ਤੋਂ ਉੱਠਿਆ ਅਤੇ ਕਿਤੇ ਚਲਾ ਗਿਆ। ਮੈਂ ਵੀ ਉਸਦੇ ਪਿੱਛੇ-ਪਿੱਛੇ ਉੱਠੀ ਤਾਂ ਕਿ ਦੇਖ ਸਕਾਂ ਕਿ ਉਹ ਕਿੱਥੇ ਜਾਂਦਾ ਹੈ। ਮੇਰਾ ਪਤੀ ਕਮਰੇ ਤੋਂ ਬਾਹਰ ਨਿਕਲਿਆ ਅਤੇ ਫਿਰ ਘਰ ਦੇ ਪਿਛਲੇ ਪਾਸਿਓਂ ਸਟੋਰ ਰੂਮ ਯਾਨੀ ਗੋਦਾਮ ਵਿੱਚ ਚਲਾ ਗਿਆ। ਮੈਂ ਲੁਕ-ਲੁਕ ਕੇ ਉਸਦੇ ਪਿੱਛੇ ਜਾ ਰਹੀ ਸੀ। ਮੈਂ ਹੈਰਾਨ ਸੀ ਕਿ ਮੇਰੇ ਪਤੀ ਨੂੰ ਇੰਨੀ ਰਾਤ ਨੂੰ ਗੋਦਾਮ ਵਿੱਚ ਕੀ ਕੰਮ ਹੈ। ਉਸ ਨੇ ਗੋਦਾਮ ਦਾ ਦਰਵਾਜ਼ਾ ਖੋਲ੍ਹਿਆ ਤੇ ਅੰਦਰ ਚਲਾ ਗਿਆ। ਮੈਂ ਬਾਹਰ ਖੜ੍ਹੀ ਉਸਦੇ ਵਾਪਸ ਆਉਣ ਦਾ ਇੰਤਜ਼ਾਰ ਕਰ ਰਹੀ ਸੀ, ਪਰ ਉਹ ਨਹੀਂ ਆਇਆ ਸੀ। ਮੈਂ ਹੈਰਾਨ ਹੋ ਗਈ। ਫਿਰ ਜਦੋਂ ਜ਼ਿਆਦਾ ਦੇਰ ਗੁਜ਼ਰ ਗਈ ਤਾਂ ਮੈਂ ਗੋਦਾਮ ਦਾ ਦਰਵਾਜ਼ਾ ਖੋਲ੍ਹਿਆ ਤੇ ਥੋੜ੍ਹਾ ਜਿਹਾ ਦਰਵਾਜ਼ਾ ਖੋਲ੍ਹ ਕੇ ਅੰਦਰ ਝਾਕਿਆ। ਅੰਦਰ ਦਾ ਮੰਜ਼ਰ ਦੇਖ ਕੇ ਮੇਰੇ ਪੈਰਾਂ ਹੇਠੋਂ ਜ਼ਮੀਨ ਹੀ ਨਿਕਲ ਗਈ ਸੀ ਕਿ ਉੱਥੇ ਇੱਕ ਖੁਫੀਆ ਦਰਵਾਜ਼ਾ ਸੀ। ਮੈਂ ਕੰਬਦੇ ਹੋਏ ਹੱਥਾਂ ਨਾਲ ਦਰਵਾਜ਼ਾ ਖੋਲ੍ਹਿਆ ਤਾਂ ਹੇਠਾਂ ਤਹਿਖਾਨੇ ਦੇ ਵੱਲ ਪੌੜੀਆਂ ਜਾ ਰਹੀਆਂ ਸੀ। ਮੈਂ ਹੈਰਾਨ ਰਹਿ ਗਈ ਕਿ ਇਹ ਸਭ ਕੀ ਹੈ। ਫਿਰ ਕੁਝ ਸੋਚ ਕੇ ਮੈਂ ਪੌੜੀਆਂ ਹੇਠਾਂ ਉਤਰਨ ਲੱਗੀ। ਜਦੋਂ ਪੌੜੀਆਂ ਤੋਂ ਉਤਰ ਕੇ ਹੇਠਾਂ ਗਈ ਤਾਂ ਹੇਠਾਂ ਦਾ ਮੰਜ਼ਰ ਦੇਖ ਕੇ ਮੇਰਾ ਦਿਲ ਦਹਿਲ ਗਿਆ ਸੀ। ਮੈਂ ਹੇਠਾਂ ਆਪਣੇ ਪਤੀ ਨੂੰ ਦੇਖਿਆ ਤੇ ਕੁਝ ਲੋਕ ਹੋਰ ਵੀ ਸੀ ਉੱਥੇ। ਇਹ ਸਭ ਦੇਖ ਕੇ ਮੈਂ ਬਹੁਤ ਹੈਰਾਨ ਹੋਈ ਅਤੇ ਤੁਰੰਤ ਜਾ ਕੇ ਇੱਕ ਸੰਦੂਕ ਦੇ ਪਿੱਛੇ ਲੁਕ ਗਈ। ਸਾਹਮਣੇ ਇੱਕ ਵੱਡਾ ਕਮਰਾ ਸੀ ਅਤੇ ਮੈਂ ਕਦੀ ਨਹੀਂ ਸੋਚਿਆ ਸੀ ਕਿ ਮੇਰੇ ਘਰ ਦੇ ਹੇਠਾਂ ਕਮਰਾ ਵੀ ਹੋਵੇਗਾ। ਮੇਰਾ ਪਤੀ ਸਿਗਰਟ ਪੀ ਰਿਹਾ ਸੀ ਅਤੇ ਨਾਲ ਹੀ ਉਹ ਦੂਸਰੇ ਆਦਮੀ ਵੀ। ਬਾਕੀ ਦੋ ਆਦਮੀਆਂ ਨੇ ਚਿਹਰੇ ਉੱਤੇ ਨਕਾਬ ਚੜ੍ਹਾਏ ਹੋਏ ਸੀ। ਮੈਂ ਅੱਜ ਪਹਿਲੀ ਵਾਰ ਆਪਣੇ ਪਤੀ ਨੂੰ ਸਿਗਰਟ ਪੀਂਦੇ ਹੋਏ ਦੇਖਿਆ ਸੀ। ਮੇਰਾ ਪਤੀ ਉਹਨਾਂ ਨਾਲ ਕੁਝ ਗੱਲਾਂ ਕਰ ਰਿਹਾ ਸੀ। ਉੱਥੇ ਉਹਨਾਂ ਦੀਆਂ ਹੌਲੀ-ਹੌਲੀ ਆਵਾਜ਼ਾਂ ਆ ਰਹੀਆਂ ਸੀ। ਫਿਰ ਮੈਂ ਦੇਖਿਆ ਉਹ ਸਭ ਖੜ੍ਹੇ ਹੋ ਗਏ ਸੀ ਅਤੇ ਉਸ ਕਮਰੇ ਦੇ ਪਿਛਲੇ ਪਾਸੇ ਚਲੇ ਗਏ ਸੀ। ਇਹ ਦੇਖ ਕੇ ਮੈਂ ਬਹੁਤ ਜ਼ਿਆਦਾ ਹੈਰਾਨ ਹੋ ਗਈ ਸੀ ਕਿ ਇਸ ਕਮਰੇ ਦੇ ਪਿੱਛੇ ਵੀ ਇੱਕ ਕਮਰਾ ਸੀ। ਮੈਂ ਅੱਗੇ ਵੱਧ ਗਈ ਸੀ ਅਤੇ ਦਰਵਾਜ਼ੇ ਦੇ ਪਿੱਛੇ ਲੁਕ ਗਈ ਸੀ ਅਤੇ ਦਰਵਾਜ਼ੇ ਦੇ ਛੇਕ ਵਿੱਚੋਂ ਅੰਦਰ ਦਾ ਨਜ਼ਾਰਾ ਦੇਖਣ ਲੱਗੀ। ਅੰਦਰ ਬਹੁਤ ਸਾਰਾ ਸੋਨਾ ਅਤੇ ਗਹਿਣੇ ਅਤੇ ਪੈਸੇ ਪਏ ਹੋਏ ਸੀ। ਇਹ ਦੇਖ ਕੇ ਮੈਂ ਹੈਰਾਨ ਹੋ ਗਈ। ਮੈਂ ਹੈਰਾਨ ਸੀ ਕਿ ਮੇਰੇ ਪਤੀ ਦੇ ਕੋਲ ਇੰਨਾ ਪੈਸਾ ਕਿੱਥੋਂ ਆਇਆ। ਫਿਰ ਮੈਂ ਉੱਥੇ ਇੱਕ ਅਜੀਬ ਮੰਜ਼ਰ ਦੇਖਿਆ। ਮੈਂ ਉੱਥੇ ਇੱਕ ਇਨਸਾਨ ਨੂੰ ਦੇਖਿਆ ਜਿਸ ਨੂੰ ਕੁਰਸੀ ਉੱਤੇ ਰੱਸੀਆਂ ਨਾਲ ਬੰਨ੍ਹ ਕੇ ਰੱਖਿਆ ਗਿਆ ਸੀ। ਮੈਂ ਇਹ ਦੇਖ ਕੇ ਘਬਰਾ ਗਈ। ਕੁਝ ਦੇਰ ਬਾਅਦ ਮੇਰੇ ਪਤੀ ਅਤੇ ਉਹ ਦੋਨੋਂ ਆਦਮੀ ਵਾਪਸ ਚਲੇ ਗਏ ਤਾਂ ਮੈਂ ਅੰਦਰ ਕਮਰੇ ਵਿੱਚ ਗਈ। ਉਹ ਇਨਸਾਨ ਮੇਰੇ ਪੈਰਾਂ ਦੀ ਆਹਟ ਸੁਣ ਕੇ ਰੌਲਾ ਪਾਉਣ ਲੱਗਾ ਅਤੇ ਕਹਿਣ ਲੱਗਾ ਕਿ ਮੈਨੂੰ ਨਾ ਮਾਰੋ। ਉਸ ਦੀ ਆਵਾਜ਼ ਔਰਤ ਦੀ ਸੀ। ਮੈਂ ਤੁਰੰਤ ਉਸਦੇ ਚਿਹਰੇ ਤੋਂ ਕੱਪੜਾ ਹਟਾਇਆ ਤਾਂ ਉਹ ਇੱਕ ਔਰਤ ਹੀ ਸੀ। ਉਸ ਨੂੰ ਦੇਖ ਕੇ ਮੈਂ ਘਬਰਾ ਗਈ ਅਤੇ ਵਾਪਸ ਭੱਜਣ ਲੱਗੀ ਸੀ, ਪਰ ਮੈਨੂੰ ਉਹ ਔਰਤ ਨੇ ਇਹ ਕਹਿ ਕੇ ਰੋਕ ਲਿਆ ਕਿ ਪਲੀਜ਼ ਮੇਰੀ ਜਾਨ ਬਚਾ ਲਓ। ਮੈਂ ਡਰੀ ਸਹਿਮੀ ਜਿਹੀ ਹੋਈ ਸੀ, ਪਰ ਫਿਰ ਪਰਮਾਤਮਾ ਨੇ ਮੈਨੂੰ ਹੌਸਲਾ ਦਿੱਤਾ ਅਤੇ ਮੈਂ ਉਸ ਔਰਤ ਨੂੰ ਰੱਸੀਆਂ ਤੋਂ ਆਜ਼ਾਦ ਕੀਤਾ। ਰੱਸੀਆਂ ਤੋਂ ਆਜ਼ਾਦ ਹੋ ਕੇ ਉਸ ਔਰਤ ਨੇ ਇੱਕ ਲੰਬਾ ਸਾਹ ਲਿਆ ਅਤੇ ਮੇਰਾ ਧੰਨਵਾਦ ਕੀਤਾ।
ਉਹ ਕਹਿਣ ਲੱਗੀ ਕਿ ਮੇਰਾ ਨਾਮ ਮੋਨਾ ਹੈ ਅਤੇ ਫਿਰ ਉਹ ਮੈਨੂੰ ਪੁੱਛਣ ਲੱਗੀ ਕਿ ਤੁਸੀਂ ਕੌਣ ਹੋ? ਮੈਂ ਉਸ ਨੂੰ ਦੱਸਿਆ ਕਿ ਮੈਂ ਡਾਕਟਰ ਦੀ ਪਤਨੀ ਹਾਂ ਅਤੇ ਆਪਣੇ ਪਤੀ ਦਾ ਪਿੱਛਾ ਕਰਕੇ ਇੱਥੇ ਪਹੁੰਚੀ ਹਾਂ। ਮੇਰੀ ਗੱਲ ਸੁਣ ਕੇ ਮੋਨਾ ਨੇ ਜੋ ਗੱਲ ਕਹੀ, ਉਸ ਨੂੰ ਸੁਣ ਕੇ ਮੇਰਾ ਸਾਹ ਰੁਕ ਗਿਆ। ਉਸਨੇ ਮੈਨੂੰ ਕਿਹਾ ਕਿ ਤੇਰਾ ਪਤੀ ਡਾਕਟਰ ਨਹੀਂ ਹੈ, ਬਲਕਿ ਡਾਕੂ ਗੈਂਗ ਦਾ ਸਰਦਾਰ ਹੈ। ਉਹਨਾਂ ਦਾ ਪੰਜ ਲੋਕਾਂ ਦਾ ਇੱਕ ਗਰੁੱਪ ਹੈ। ਉਹ ਸਾਰੇ ਲੋਕ ਚੋਰੀ ਕਰਦੇ ਹੈ ਅਤੇ ਲੁੱਟ ਦਾ ਪੈਸਾ ਜਮ੍ਹਾਂ ਕਰਦੇ ਹੈ ਅਤੇ ਸਿਰਫ ਇਹੀ ਨਹੀਂ, ਇਹ ਸਾਰਾ ਮਾਲ ਦੂਜੇ ਸ਼ਹਿਰਾਂ ਵਿੱਚ ਪਹੁੰਚਾਉਂਦੇ ਹੈ। ਇਹ ਸਭ ਸੁਣ ਕੇ ਮੈਂ ਹੈਰਾਨ ਰਹਿ ਗਈ ਅਤੇ ਕਿਹਾ ਕਿ ਇੱਦਾਂ ਨਹੀਂ ਹੋ ਸਕਦਾ ਹੈ, ਮੇਰਾ ਪਤੀ ਤਾਂ ਡਾਕਟਰ ਹੈ ਅਤੇ ਮੈਂ ਇਹ ਜਾਣਦੀ ਹਾਂ। ਉਹ ਕਹਿਣ ਲੱਗੀ ਕਿ ਤੂੰ ਕੁਝ ਨਹੀਂ ਜਾਣਦੀ, ਕਿਉਂਕਿ ਮੈਂ ਵੀ ਇਸੇ ਗੈਂਗ ਦਾ ਹਿੱਸਾ ਹਾਂ। ਇਹ ਸੁਣ ਕੇ ਮੈਂ ਕੰਬ ਗਈ ਅਤੇ ਮੈਂ ਉਸ ਨੂੰ ਕਿਹਾ ਕਿ ਜੇਕਰ ਤੂੰ ਇਸ ਗੈਂਗ ਦਾ ਹਿੱਸਾ ਹੈ ਤਾਂ ਤੈਨੂੰ ਬੰਨ੍ਹ ਕੇ ਕਿਉਂ ਰੱਖਿਆ ਗਿਆ ਹੈ ਅਤੇ ਤੈਨੂੰ ਮਾਰ ਕਿਉਂ ਰਹੇ ਸੀ? ਉਸਨੇ ਦੱਸਿਆ ਕਿ ਅਸੀਂ ਸਾਰੇ ਡਾਕੂ ਹਾਂ ਅਤੇ ਲੁੱਟਮਾਰ ਕਰਦੇ ਹਾਂ। ਪੁਲਿਸ ਨੂੰ ਸਾਡੇ ਉੱਤੇ ਸ਼ੱਕ ਨਾ ਹੋਵੇ, ਇਸ ਲਈ ਅਸੀਂ ਸਾਰਿਆਂ ਨੇ ਭੇਸ ਬਦਲੇ ਹੋਏ ਸੀ। ਮੈਂ ਇੱਕ ਨਰਸ ਦਾ ਭੇਸ ਬਦਲਿਆ ਹੋਇਆ ਸੀ, ਕਿਉਂਕਿ ਕਲੀਨਿਕ ਦੇ ਲਈ ਕਿਸੇ ਡਾਕਟਰ ਦਾ ਹੋਣਾ ਬਹੁਤ ਜ਼ਰੂਰੀ ਸੀ। ਇਸ ਕਰਕੇ ਤੇਰੇ ਪਤੀ ਨੂੰ ਹੀ ਨਕਲੀ ਡਾਕਟਰ ਬਣਾਇਆ ਗਿਆ। ਇਹ ਸਭ ਅਸੀਂ ਇਸ ਲਈ ਕਰਦੇ ਸੀ ਤਾਂ ਕਿ ਪੁਲਿਸ ਨੂੰ ਸ਼ੱਕ ਵੀ ਨਾ ਹੋਵੇ। ਸਭ ਕੁਝ ਬਹੁਤ ਚੰਗਾ ਚੱਲ ਰਿਹਾ ਸੀ। ਫਿਰ ਇੱਕ ਦਿਨ ਤੂੰ ਸਾਡੀ ਜ਼ਿੰਦਗੀ ਵਿੱਚ ਆ ਗਈ। ਉਸ ਦਿਨ ਸ਼ਾਇਦ ਕਿਸੇ ਸ਼ਾਪਿੰਗ ਮਾਲ ਵਿੱਚ ਸੀ। ਜਦੋਂ ਅਸੀਂ ਉੱਥੇ ਚੋਰੀ ਕਰ ਰਹੇ ਸੀ, ਉਦੋਂ ਹੀ ਪ੍ਰਦੀਪ ਯਾਨੀ ਤੇਰੇ ਪਤੀ ਦੀ ਨਜ਼ਰ ਤੇਰੇ ਉੱਤੇ ਪਈ। ਪਹਿਲੀ ਹੀ ਨਜ਼ਰ ਵਿੱਚ ਤੇਰੇ ਉੱਤੇ ਆਪਣਾ ਦਿਲ ਹਾਰ ਬੈਠਾ। ਉਸ ਦਿਨ ਹੀ ਉਸਨੇ ਫੈਸਲਾ ਕਰ ਲਿਆ ਸੀ ਕਿ ਉਹ ਤੇਰੇ ਨਾਲ ਵਿਆਹ ਕਰੇਗਾ। ਇੱਕ ਰਿਸ਼ਤੇ ਕਰਵਾਉਣ ਵਾਲੀ ਦੇ ਜ਼ਰੀਏ ਤੇਰੇ ਘਰ ਰਿਸ਼ਤਾ ਵੀ ਭੇਜਿਆ ਗਿਆ। ਵਿਆਹ ਤੋਂ ਬਾਅਦ ਪ੍ਰਦੀਪ ਦਾ ਰਾਤ ਨੂੰ ਚੋਰੀ ਦੇ ਲਈ ਸਾਡੇ ਸਾਰਿਆਂ ਦੇ ਨਾਲ ਜਾਣਾ ਬਹੁਤ ਘੱਟ ਹੁੰਦਾ ਜਾ ਰਿਹਾ ਸੀ ਅਤੇ ਸਾਨੂੰ ਇਸ ਦਾ ਬਹੁਤ ਨੁਕਸਾਨ ਹੋ ਰਿਹਾ ਸੀ, ਕਿਉਂਕਿ ਪ੍ਰਦੀਪ ਸਾਡੇ ਗਰੁੱਪ ਵਿੱਚ ਸਭ ਤੋਂ ਜ਼ਿਆਦਾ ਤੇਜ਼ ਸੀ। ਫਿਰ ਅਸੀਂ ਸਾਰਿਆਂ ਨੇ ਇੱਕ ਤਰਕੀਬ ਸੋਚੀ। ਪ੍ਰਦੀਪ ਨੇ ਡਾਕਟਰ ਨਾਲ ਸੰਪਰਕ ਕੀਤਾ ਅਤੇ ਤੈਨੂੰ ਇੱਕ ਦਵਾਈ ਖਾਣੇ ਵਿੱਚ ਮਿਲਾ ਕੇ ਦੇਣੀ ਸ਼ੁਰੂ ਕਰ ਦਿੱਤੀ, ਜਿਸ ਨਾਲ ਰਾਤ ਹੁੰਦੇ ਹੀ ਤੈਨੂੰ ਥਕਾਵਟ ਹੋ ਜਾਇਆ ਕਰਦੀ ਸੀ। ਫਿਰ ਉਹ ਨੀਂਦ ਦਾ ਇੰਜੈਕਸ਼ਨ ਥਕਾਵਟ ਦੀ ਦਵਾਈ ਕਹਿ ਕੇ ਰੋਜ਼ ਰਾਤ ਨੂੰ ਤੈਨੂੰ ਦੇਣਾ ਸ਼ੁਰੂ ਕਰ ਦਿੱਤਾ ਸੀ। ਪ੍ਰਦੀਪ ਤੈਨੂੰ ਛੱਡਣਾ ਨਹੀਂ ਚਾਹੁੰਦਾ ਸੀ, ਤੇਰੇ ਨਾਲ ਮੁਹੱਬਤ ਕਰਦਾ ਸੀ। ਇਸ ਕਰਕੇ ਉਹ ਲੁਕ ਕੇ ਰਾਤ ਨੂੰ ਚੋਰੀ ਕਰਦਾ ਸੀ। ਉਹ ਤੈਨੂੰ ਨੀਂਦ ਦੇ ਇੰਜੈਕਸ਼ਨ ਦੇ ਕੇ ਸਵਾ ਦਿੰਦਾ ਸੀ ਅਤੇ ਤੈਨੂੰ ਅਹਿਸਾਸ ਵੀ ਨਹੀਂ ਹੁੰਦਾ ਸੀ ਕਿ ਤੇਰਾ ਪਤੀ ਰਾਤ ਨੂੰ ਕਿਤੇ ਗਿਆ ਵੀ ਸੀ। ਮੈਂ ਇਸ ਗੈਂਗ ਨੂੰ ਛੱਡਣ ਦਾ ਮਨ ਬਣਾ ਲਿਆ ਸੀ, ਕਿਉਂਕਿ ਮੈਂ ਇਸ ਵਿਸ਼ੇ ਤੋਂ ਅੱਕ ਗਈ ਸੀ। ਹੋਰ ਬਿਹਤਰ ਜ਼ਿੰਦਗੀ ਗੁਜ਼ਾਰਨਾ ਚਾਹੁੰਦੀ ਸੀ। ਮੈਂ ਇੱਕ ਸ਼ਰੀਫ ਇਨਸਾਨ ਨਾਲ ਪਿਆਰ ਕਰਦੀ ਹਾਂ, ਪਰ ਮੇਰੇ ਸਾਥੀਆਂ ਨੇ ਮੈਨੂੰ ਇੱਥੇ ਬੰਦ ਕਰ ਦਿੱਤਾ ਅਤੇ ਮੈਨੂੰ ਮਾਰਨਾ ਕੁੱਟਣਾ ਸ਼ੁਰੂ ਕਰ ਦਿੱਤਾ।
ਇਹ ਕਹਿ ਕੇ ਮੋਨਾ ਰੋਣ ਲੱਗੀ। ਮੈਂ ਉਸ ਕੁੜੀ ਦੀਆਂ ਸਾਰੀਆਂ ਗੱਲਾਂ ਸੁਣ ਕੇ ਬਹੁਤ ਜ਼ਿਆਦਾ ਹੈਰਾਨ ਸੀ। ਫਿਰ ਅਗਲੇ ਦਿਨ ਮੈਂ ਅਤੇ ਮੋਨਾ ਪੁਲਿਸ ਸਟੇਸ਼ਨ ਗਈਆਂ ਅਤੇ ਅਸੀਂ ਸਾਰੀਆਂ ਗੱਲਾਂ ਪੁਲਿਸ ਨੂੰ ਦੱਸੀਆਂ। ਫਿਰ ਅਗਲੇ ਹੀ ਦਿਨ ਮੇਰੇ ਪਤੀ ਸਮੇਤ ਸਾਰਿਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਸ ਹਾਦਸੇ ਨੂੰ 5 ਸਾਲ ਗੁਜ਼ਰ ਗਏ ਹੈ। ਮੋਨਾ ਆਪਣੇ ਰਿਸ਼ਤੇ ਵਿੱਚ ਮਗਨ ਹੋ ਚੁੱਕੀ ਹੈ। ਮੇਰਾ ਪਤੀ ਅੱਜ ਵੀ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਹੈ। ਫਿਰ ਵੀ ਮੈਂ ਉਸ ਨਾਲ ਮੁਹੱਬਤ ਕਰਦੀ ਹਾਂ, ਇਸ ਕਰਕੇ ਉਸ ਤੋਂ ਤਲਾਕ ਨਹੀਂ ਲਿਆ। ਮੈਂ ਉਸ ਦਾ ਇੰਤਜ਼ਾਰ ਕਰ ਰਹੀ ਸੀ। ਅਦਾਲਤ ਕੁਝ ਮਹੀਨਿਆਂ ਬਾਅਦ ਮੇਰੇ ਪਤੀ ਨੂੰ ਛੱਡ ਦੇਵੇਗੀ ਅਤੇ ਫਿਰ ਮੈਂ ਆਪਣੇ ਪਤੀ ਦੇ ਨਾਲ ਆਪਣੀ ਅਸਲ ਜ਼ਿੰਦਗੀ ਗੁਜ਼ਾਰਾਂਗੀ, ਕਿਉਂਕਿ ਮੇਰੇ ਪਤੀ ਨੇ ਮੇਰੇ ਨਾਲ ਵਾਅਦਾ ਕੀਤਾ ਹੈ ਕਿ ਉਹ ਹੁਣ ਚੋਰੀ ਛੱਡ ਦੇਵੇਗਾ। ਪਿਆਰ ਇਨਸਾਨ ਨੂੰ ਬਦਲ ਦਿੰਦਾ ਹੈ। ਸ਼ਾਇਦ ਮੈਂ ਇਹ ਗੱਲ ਚੰਗੀ ਤਰ੍ਹਾਂ ਸਮਝ ਗਈ ਸੀ। ਸੋ ਦੋਸਤੋ, ਇਹ ਸੀ ਸਾਡੀ ਅੱਜ ਦੀ ਕਹਾਣੀ। ਤੁਹਾਨੂੰ ਕਿਵੇਂ ਦੀ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਣਾ ਅਤੇ ਜਿਹੜੇ ਚੈਨਲ ਤੇ ਨਵੇਂ ਹਨ, ਉਹ ਚੈਨਲ ਨੂੰ ਸਬਸਕ੍ਰਾਈਬਰ ਜ਼ਰੂਰ ਕਰ ਲੈਣ, ਤਾਂ ਜੋ ਤੁਹਾਨੂੰ ਵਧੀਆ ਤੋਂ ਵਧੀਆ ਕਹਾਣੀ ਸੁਣਨ ਨੂੰ ਮਿਲ ਸਕੇ। ਧੰਨਵਾਦ ਜੀ।